ਹਾਂਜੀ ਦੋਸਤੋ, ਨਮਸਕਾਰ। ਤੁਸੀਂ ਦੇਖ ਰਹੇ ਹੋ Udyan Xpress। ਦੋਸਤੋ, ਮੈਂ ਹਾਂ ਧਰਮਿੰਦਰ ਕੁਮਾਰ। ਦੋਸਤੋ, ਮੈਂ ਇੱਕ ਅਬੋਹਰ ਦੀ ਇਹੋ ਜਿਹੀ ਗਲੀ ਦੀ ਗੱਲ ਕਰਨਾ ਚਾਹਨਾ, ਜਿਹੜੀ ਗਲੀ ਜਿਹਦਾ ਨਾਮ ਵਰਲਡ ਦੇ ਵਿੱਚ ਕਿਤੇ ਨਹੀਂ ਹੋਣਾ। ਬਹੁਤ ਭੈੜਾ ਨਾਮ, ਨਾਮ ਲੈਣਾ ਵੀ ਚੰਗਾ ਨਹੀਂ ਲੱਗਦਾ, ਪਰ ਨਾਮ ਲੈਣਾ ਪਏਗਾ ਕਿਉਂਕਿ ਨਾਮ ਸੀਗਾ ਹੀ ਅਜਿਹਾ। ਇਸ ਗਲੀ ਦਾ ਨਾਮ ਸੀਗਾ ਮੂੰਹ, ਤੇ ਮੈਨੂੰ ਲੱਗਦਾ ਵਰਲਡ ਦੇ ਵਿੱਚ ਇਸ ਤਰ੍ਹਾਂ ਦਾ ਨਾਮ ਕਿਸੇ ਗਲੀ ਦਾ ਨਹੀਂ ਹੋਣਾ। ਇੱਥੋਂ ਦੇ ਦੁਕਾਨਦਾਰਾਂ ਨੇ ਜਦੋਂ ਅਯੋਧਿਆ ਦੇ ਵਿੱਚ ਭਗਵਾਨ ਸ਼੍ਰੀ ਰਾਮ ਲੱਲਾ ਜੀ ਦੀ ਪ੍ਰਾਣ ਪ੍ਰਤਿਸ਼ਠਾ ਹੋਈ, ਉਸ ਤੋਂ ਬਾਅਦ ਇਹਦਾ ਨਾਮ ਬਦਲ ਕੇ ਰਾਮ ਬਾਜ਼ਾਰ ਕਰ ਦਿੱਤਾ ਗਿਆ ਤੇ ਇੱਥੋਂ ਦੇ ਦੁਕਾਨਦਾਰ ਬੜੇ ਖੁਸ਼ ਨੇ। ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਕਿਉਂ ਡਿਸੀਜਨ ਲਿਆ ਗਿਆ ਤੇ ਇਸ ਗਲੀ ਦਾ ਨਾਮ ਕਿਉਂ ਇਸ ਤਰ੍ਹਾਂ ਰੱਖਿਆ ਗਿਆ।
Thank you जी धर्मेंद्र जी। ऐसा है कि उस दिन 22 को एक ऐसा दिन था जिसमें सब में बड़ा एक अलग डिवाइन एक मतलब विचार आ रहे थे। तो ऐसे ही सब भाइयों ने, दुकानदारों ने सोचा कि ये गंदा नाम, भद्दा नाम लेना नहीं चाहिए। तो इस बहाने, उस उत्साह से, उस नए जोश से एकदम से हमें ख्याल आया कि ये नाम इसका राम गली या राम बाजार, whatever they like। तो they have decided finally कि राम बाजार इसका नाम रखा जाए।
ठीक है।
तो ये बड़ा अच्छा नाम है और इस बहाने ये दिन भी याद रहेगा। 22 जनवरी एक उत्साह का दिन है, मज़ा आ गया उसमें, तो ये नाम है चेंज कर।
ਠੀਕ ਹੈ। ਚਾਹੂੰਗੇ ਸਰ ਕਿ ਇਹ ਜਿਹੜਾ ਗਲੀ ਦਾ ਨਾਮ ਬਦਲਿਆ ਗਿਆ ਜੀ।
ਗਲੀ ਦਾ ਨਾਮ ਬਹੁਤ ਵਧੀਆ ਨਾਮ ਰੱਖਿਆ ਗਿਆ ਹੈ। ਬਾਜ਼ਾਰ ਦਾ ਨਾਮ ਬਹੁਤ ਬਹੁਤ ਹੀ ਮਤਲਬ ਮਹੱਤਵਪੂਰਨ ਨਾਮ ਹੈ। ਇਸ ਬਹਾਨੇ ਰਾਮ ਜਨਮ ਦਾ ਜਿਹੜਾ ਅਯੋਧਿਆ ਵਾਲਾ ਪ੍ਰੋਗਰਾਮ ਸੀ, ਉਹ ਵੀ ਸਾਡੇ ਯਾਦ ਰਹੇਗਾ।
ਠੀਕ ਹੈ।
Thank you.
ਜੈ ਸ਼੍ਰੀ ਰਾਮ।
ਬੰਟੀ ਜੀ।
ਹਾਂਜੀ, ਹਾਂਜੀ।
ਵੀ ਸਾਨੂੰ ਪਤਾ ਲੱਗਿਆ ਵੀ ਸਾਰੀ ਭੂਮਿਕਾ ਤੁਸੀਂ ਨਿਭਾਈ ਇਸ ਗਲੀ ਦਾ ਨਾਮ ਬਦਲਿਆ।
ਨਿਭਾਈ ਤਾਂ ਸਾਰਿਆਂ ਨੇ ਮਿਲ ਕੇ, ਸਾਰਿਆਂ ਨੇ ਕੀਤਾ ਹੈ ਜੀ। ਸੰਜੇ ਜੀ, ਮੇਨ ਬੰਦੇ ਸੰਜੇ ਜੀ ਸੀ ਜੀ, ਇਹਨਾਂ ਨੇ ਬੜੀ ਮਿਹਨਤ ਕੀਤੀ ਜੀ ਤੇ ਸਾਰਿਆਂ ਨੇ ਮਿਲ ਕੇ ਇਹ ਪ੍ਰੋਗਰਾਮ ਕੀਤਾ ਜੀ। ਤੇ ਹਰ ਸਾਲ ਸਾਡੀ ਕੋਸ਼ਿਸ਼ ਰਹੇਗੀ ਕਿ ਇਹ ਪ੍ਰੋਗਰਾਮ ਹੁੰਦਾ ਰਹੇ ਤੇ ਸਾਰੇ ਭਰਾਵਾਂ ਨਾਲ ਇਹ ਪ੍ਰੋਗਰਾਮ ਅੱਗੇ ਚੱਲਦਾ ਰਹੇ। ਜੈ ਸ਼੍ਰੀ ਰਾਮ ਜੀ।
ਠੀਕ ਹੈ। ਕੀ ਨਾਮ ਹੈ ਸਰ ਤੁਹਾਡਾ?
ਪਵਨ ਮਿੱਤਲ।
ਪਵਨ ਜੀ, ਇਹ ਕਦੋਂ ਇਸ ਗਲੀ ਦਾ ਨਾਮ ਇਸ ਤਰ੍ਹਾਂ ਦਾ ਰੱਖਿਆ ਗਿਆ ਸੀ?
ਇਹ ਬਹੁਤ ਸਾਲ ਹੋ ਗਏ ਜੀ, 100 ਸਾਲ ਪੁਰਾਣੇ।
ਠੀਕ ਹੈ।
ਇੱਥੇ ਪਿਸ਼ਾਬਘਰ ਹੁੰਦਾ ਸੀ।
ਠੀਕ ਹੈ।
ਇਸ ਗਲੀ 'ਚ, ਤਾਂ ਇਹਦਾ ਨਾਂ ਉਹ ਪੈ ਗਿਆ ਵੀ ਮੂਤ ਪਿਸ਼ਾਬਘਰ।
ਠੀਕ ਹੈ।
ਹੁਣ ਅਸੀਂ ਇਹਦਾ ਨਾਂ ਬਦਲ ਦਿੱਤਾ ਹੈ, ਰਾਮ ਬਾਜ਼ਾਰ ਕਰਤਾ।
ਠੀਕ ਹੈ ਜੀ।
ਹਾਂਜੀ।
ਉਹ ਕਦੇ ਆਈਡੀਆ ਨਹੀਂ ਆਇਆ ਮਾਰਕੀਟ ਦੇ ਦੁਕਾਨਦਾਰਾਂ ਨੂੰ ਵੀ ਇੰਨੀ ਮੁਸ਼ਕ ਆਉਂਦੀ ਸੀ ਕਿ ਗਲੀ ਦਾ ਨਾਮ ਬਦਲਿਆ ਜੇ?
ਨਾ, ਨਾ, ਕਦੇ ਨਹੀਂ ਆਇਆ ਜੀ। ਇਹ ਪਿਸ਼ਾਬਘਰ ਹਟਿਆ ਨਾ ਜੀ, ਉਦੋਂ ਫਿਰ ਇਹ ਨਾਂ ਚੇਂਜ ਕਰਨ ਦੀ ਦਿਲ ਦੇ ਚ ਆ ਗਈ।
ਪਿਸ਼ਾਬਘਰ ਹਟਾਇਆ।
ਠੀਕ ਹੈ ਜੀ।
2 ਸਾਲ ਪਹਿਲੇ ਹਟਾਇਆ ਗਿਆ ਹੈ ਪਿਸ਼ਾਬ।
ਠੀਕ ਹੈ ਜੀ। ਉਦੋਂ ਮੈਨੂੰ ਯਾਦ ਹੈ ਨਗਰ ਨਿਗਮ ਦੇ ਕਮਿਸ਼ਨਰ ਹੁੰਦੇ ਸੀ ਅਭਿਜੀਤ ਜੀ, ਉਹਨਾਂ ਨੇ ਹਟਵਾਇਆ।
ਉਹਨਾਂ ਨੇ ਕਿਹਾ ਸੀ ਇਹ ਨਾਂ ਬਹੁਤ ਗੰਦਾ ਹੈਗਾ।
ਠੀਕ ਹੈ।
ਹਾਂ।
ਉਸ ਤੋਂ ਬਾਅਦ ਹਟਾਇਆ ਗਿਆ ਸੀ।
ਹਾਂਜੀ, ਹਾਂਜੀ।
ਲੇਕਿਨ ਕੋਈ ਦਿੱਕਤ ਨਹੀਂ ਆਂਦੀ ਉਸ ਤੋਂ ਬਾਅਦ?
ਨਹੀਂ, ਨਹੀਂ, ਕੋਈ ਦਿੱਕਤ ਨਹੀਂ ਜੀ ਕਿਸੇ ਪ੍ਰਕਾਰ ਦੀ।
ਕੋਈ ਉਸ ਦਾ ਅਲਟਰਨੇਟਿਵ ਕੋਈ ਬਾਥਰੂਮ ਵਗੈਰਾ ਬਣਾਇਆ ਗਿਆ ਕਿ ਨਹੀਂ?
ਹਾਂਜੀ, ਸਟੇਟ ਬੈਂਕ ਦੇ ਕੋਲ ਬਣ ਗਿਆ ਜੀ।
ਠੀਕ ਹੈ ਜੀ। ਹੁਣ ਖੁਸ਼ ਹੋ ਸਾਰੇ?
ਬਿਲਕੁਲ ਖੁਸ਼ ਹੈਗੇ ਜੀ। ਜੈ ਸ਼੍ਰੀ ਰਾਮ।
ਤੇ ਦੋਸਤੋ, ਇੱਥੋਂ ਦੇ ਜਿਹੜੇ ਦੁਕਾਨਦਾਰਾਂ ਨਾਲ ਵੀ ਗੱਲਬਾਤ ਕਰਾਂਗੇ, ਜਾਣਾਂਗੇ ਕਿ ਉਹ ਇਸ ਗਲੀ ਦਾ ਨਾਮ ਬਦਲਣ ਤੋਂ ਬਾਅਦ ਕੀ ਕੁਝ ਫਰਕ ਪਿਆ, ਕਿਉਂਕਿ ਜਿਹੜੇ ਕਮਿਸ਼ਨਰ ਸੀਗੇ ਅਭਿਜੀਤ ਕਪਲੇਸ਼ ਜੀ, ਉਹਨਾਂ ਨੇ ਇਸ ਜਗ੍ਹਾ ਉੱਪਰ ਬਾਥਰੂਮ ਹੁੰਦਾ ਸੀ, ਇੱਥੇ ਕਿਤੇ ਜਗ੍ਹਾ ਹੁੰਦਾ ਸੀਗਾ ਤੇ ਉੱਥੇ ਬੜੀ ਜ਼ਿਆਦਾ ਮੁਸ਼ਕ ਆਉਂਦੀ ਸੀ, ਲੰਘਣ ਲੱਗਿਆ ਵੀ ਲੋਕਾਂ ਨੂੰ ਦਿੱਕਤ ਆਉਂਦੀ ਸੀ। ਤਾਂ ਦੁਕਾਨਦਾਰ ਨੇ, ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਸਰ, नमस्कार जी, क्या नाम है आपका?
श्यामलाल।
श्यामलाल जी, कितने साल पुरानी दुकान आपकी?
हमारी ये 50 साल से है।
ठीक है, और इस गली का रखा गया था तो पेशाब घर तब भी था?
हाँ, पेशाब था, बाद में चला गया, लेकिन नाम जो है वही रहा।
ठीक है, लेकिन
हमें उससे बहुत ज़्यादा मतलब तकलीफ होती थी।
ठीक है जी।
वो उठा के यहाँ से चला गया। अब हमने ये सोचा है, 22 जनवरी से हमने इसका नाम बदल के राम बाजार किया।
ठीक है जी, खुशी है अब तो राम के नाम पर दुकान का नाम है।
खुशी है राम के नाम पे।
ठीक है जी।
हमारा जो है, जो तकलीफ थी, उससे छुटकारा मिल गया।
तो रोजगार में भी कोई फायदा हुआ?
रोजगार में बड़ा फायदा है।
ठीक है।
इस गली का नाम जो है बदनाम था।
ठीक है।
नाम गलत नाम।
ਠੀਕ ਹੈ। ਤੇ ਹੋਰ ਦੁਕਾਨਦਾਰ ਵੀ ਨੇ ਦੋਸਤੋ। ਠੀਕ ਹੈ। ਦੋਸਤੋ, ਹੋਰ ਦੁਕਾਨਦਾਰ ਵੀ ਨੇ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਵੀ ਇਹਨਾਂ ਦਾ ਬਿਜ਼ਨਸ ਵੀ ਬੜਾ ਪ੍ਰਭਾਵਿਤ ਹੁੰਦਾ ਸੀਗਾ, ਕਿਉਂਕਿ ਆਮ ਲੋਕ ਨਿਕਲਦੇ ਨਹੀਂ ਸੀਗੇ ਇੱਥੋਂ, ਲੇਡੀ ਤਾਂ ਖਾਸ ਕਰਕੇ ਨਹੀਂ ਨਿਕਲਦੇ ਸੀ, ਤਾਂ ਬਹੁਤ ਜ਼ਿਆਦਾ ਦੁਕਾਨਦਾਰਾਂ ਨੂੰ ਪਰੇਸ਼ਾਨੀ ਹੁੰਦੀ ਸੀ। ਉਹ ਪਰੇਸ਼ਾਨੀ ਤੋਂ ਵੀ ਨਿਜਾਤ ਮਿਲ ਗਈ ਤੇ ਨਾਮ ਵੀ ਬਹੁਤ ਸੋਹਣਾ ਮਿਲ ਗਿਆ। ਸਰ, ਵਰਲਡ ਦਾ ਸਭ ਤੋਂ ਗੰਦਾ ਨਾਮ ਸੀਗਾ ਇਸ ਗਲੀ ਦਾ ਤੇ ਹੁਣ ਸਭ ਤੋਂ, ਮਤਲਬ ਸੰਸਾਰ ਦਾ ਸਭ ਤੋਂ ਵੱਡਾ ਨਾਮ ਮਿਲ ਗਿਆ ਇਸ ਗਲੀ ਨੂੰ ਜੀ।
ਹਾਂਜੀ ਧਰਮਿੰਦਰ ਜੀ, ਗੱਲ ਬਹੁਤ ਗੰਦਾ ਨਾਮ ਸੀਗਾ ਇਸ ਗਲੀ ਦਾ ਤੇ ਹੁਣ ਜਿਹੜਾ ਨਾਮ ਸਾਨੂੰ ਮਿਲਿਆ ਹੈ, ਬੜਾ ਹੀ ਅੱਛਾ ਲੱਗਿਆ ਉਸ ਨਾਮ ਨੂੰ। ਔਰ ਰਾਮ ਬਾਜ਼ਾਰ ਬੜਾ ਕਹਿਣ ਵਿੱਚ ਵੀ ਬੜਾ ਅੱਛਾ ਲੱਗਦਾ ਹੈ। ਔਰ ਬੜਾ ਬੜਾ ਧੰਨਵਾਦ ਜਿਹੜਾ ਤੁਸੀਂ ਸਾਨੂੰ ਇਸ ਤਰ੍ਹਾਂ ਬਾਜ਼ਾਰ ਦੇ ਵਿੱਚ, ਸਾਡੇ ਸ਼ਹਿਰ ਦੇ ਵਿੱਚ ਪਤਾ ਲੱਗੇਗਾ ਵੀ ਇਹ ਗਲੀ ਦਾ ਨਾਮ ਚੇਂਜ ਕੀਤਾ ਗਿਆ ਹੈ। ਇਸ ਨਾਲ ਸਾਰੇ ਪਾਸੇ ਫੈਲੇਗਾ ਵੀ ਇਹਦਾ ਨਾਮ ਰਾਮ ਬਾਜ਼ਾਰ ਹੈ।
ਰੋਜ਼ਗਾਰ 'ਚ ਵੀ ਫਰਕ ਪਿਆ ਬਾਜ਼ਾਰ 'ਚ ਕੋਈ?
ਬਿਲਕੁਲ, ਬਿਲਕੁਲ ਜੀ, ਰੋਜ਼ਗਾਰ ਦਾ ਬਿਲਕੁਲ ਫਰਕ ਪਿਆ ਹੈ ਸਾਰਾ। ਮਤਲਬ ਹਰ ਕੋਈ ਕਹਿੰਦਾ ਵੀ ਇੱਥੇ ਟੱਪਦੇ ਸੀ ਤਾਂ ਸਮੈਲ ਆਉਂਦੀ ਸੀ।
ਠੀਕ ਹੈ ਜੀ।
ਜਦੋਂ ਇਹ ਚੱਕਿਆ ਗਿਆ ਪਿਸ਼ਾਬ ਵਾਲਾ ਘਰ, ਤੇ ਉਸ ਤੋਂ ਬਾਅਦ ਗਲੀ ਦਾ ਬੜਾ ਰੌਣਕ ਵੀ ਵਧੀ ਹੈ ਔਰ ਬੜਾ ਅੱਛਾ ਲੱਗਿਆ।
ਠੀਕ ਹੈ। ਠੀਕ ਹੈ ਜੀ। ਮਤਲਬ ਆਪਾਂ ਇਹ ਗੱਲ ਕਰੀਏ ਵੀ ਪਹਿਲਾਂ ਲੋਕ ਕਿੰਨੇ ਕੁ ਲੰਘਦੇ ਸੀਗੇ ਤੇ ਹੁਣ ਲਾਂਘਾ ਟਾਪਾ ਵੀ ਜ਼ਿਆਦਾ ਹੋਇਆ ਹੋਣਾ।
ਬਿਲਕੁਲ, ਬਿਲਕੁਲ। ਅੱਗੇ ਲੋਕ ਜਾਂਦੇ ਸੀ ਨਾ ਤੇ ਮੂੰਹ ਢੱਕ ਕੇ ਜਾਂਦੇ ਸੀ ਜਿਹੜੇ ਵੀ ਇੱਥੇ ਜਾਂਦੇ।
ਠੀਕ ਹੈ।
ਮਤਲਬ ਹੁਣ ਹਰ ਕੋਈ ਕਹਿੰਦਾ ਵੀ ਬਹੁਤ ਵਧੀਆ ਹੋ ਗਿਆ, ਜਿੰਨਾ ਵੀ ਜਿਹੜੇ ਵੀ ਟੱਪਦੇ ਆ ਨਾ, ਸਾਰੇ ਕਹਿੰਦੇ ਬਹੁਤ ਵਧੀਆ ਹੋ ਗਿਆ।
ਠੀਕ ਹੈ ਜੀ। ਤੇ ਦੋਸਤੋ, ਮੈਂ ਇਹ ਗਲੀ ਨੂੰ ਫਿਰ ਤੋਂ ਵਿਖਾ ਦਿਆਂ। ਦੁਨੀਆ ਦਾ ਸਭ ਤੋਂ ਗੰਦਾ ਨਾਮ ਇਸ ਗਲੀ ਨੂੰ ਦਿੱਤਾ ਗਿਆ ਸੀਗਾ। 100 ਸਾਲ ਪੁਰਾਣੀ ਇਹ ਗਲੀ ਸੀ, ਬਹੁਤ ਜ਼ਿਆਦਾ ਪਰੇਸ਼ਾਨੀ ਜਿਹੜੀ ਹੈ ਉਹ ਲੋਕਾਂ ਨੂੰ ਹੁੰਦੀ ਸੀ ਤੇ ਹੁਣ ਇਹ ਗਲੀ ਦਾ ਨਾਮ ਜਿਹੜਾ ਬਦਲ ਦਿੱਤਾ ਗਿਆ, ਭਗਵਾਨ ਸ਼੍ਰੀ ਰਾਮ ਦੇ ਨਾਮ ਦੇ ਉੱਪਰ ਰੱਖ ਦਿੱਤਾ ਗਿਆ। ਤੇ ਦੋਸਤੋ, ਇਹ ਗਲੀ ਦਾ ਵਿਜ਼ਿਟ ਜ਼ਰੂਰ ਕਰਿਓ, ਕਿਉਂਕਿ ਇੱਥੇ ਵੀ ਕਰਿਆਨੇ ਦੀ ਦੁਕਾਨਾਂ ਹੈਗੀਆਂ ਨੇ, ਲੋਹੇ ਦੀਆਂ ਸਮਾਨ ਦੀਆਂ ਦੁਕਾਨਾਂ ਨੇ। ਅਬੋਹਰ ਦੇ ਬਿਜ਼ਨਸ ਵਾਸਤੇ ਆਪਾਂ ਅਕਸਰ ਇਸ ਤਰ੍ਹਾਂ ਹੀ ਪ੍ਰਯਾਸ ਕਰਦੇ ਰਹਿੰਦੇ ਹਾਂ। ਉਮੀਦ ਹੈ ਇਹ ਵੀਡੀਓ ਪਸੰਦ ਆਏਗੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ, ਤਾਂ ਕਿ ਲੋਕਾਂ ਨੂੰ ਇਹ ਪਤਾ ਲੱਗ ਜਾਏ ਕਿ ਇਸ ਗੰਦੇ ਨਾਮ ਵਾਲੀ ਗਲੀ ਦਾ ਨਾਮ ਇੱਕ ਸੁੰਦਰ ਨਾਮ ਰੱਖ ਦਿੱਤਾ ਗਿਆ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।